ਹਾਂਜੀ, ਹਾਂਜੀ। ਹੁਣ ਆਪਣੇ ਮੈਡਮ 100 ਇਕੱਠਾ ਕਰਨ ਲੱਗ ਗਏ।
ਹਾਂ, ਹਜੇ ਆਪਾਂ ਦੋ ਦੋ ਕਰ ਲੈਂਦੇ ਹਾਂ ਨਾ, ਇੱਕ ਇੱਕ। ਹਾਂ, ਸਤਿ ਸ਼੍ਰੀ ਅਕਾਲ। ਇੱਧਰਲੇ ਪਾਸੇ ਜਾਓ ਘਰੇ।
ਆਹ ਰਸਤਾ ਹੈ ਤੇ ਉਹ ਪਿੱਛੇ ਨੂੰ ਤਾਂ ਹੋਵੋ।
ਨਹੀਂ।
ਇਹ ਮੈਡਮ, ਇੱਕ ਮਿੰਟ, ਮੂੰਹ ਵਿੱਚ ਖੜੋ, ਇੱਕ ਮਿੰਟ, ਇੱਕ ਮਿੰਟ ਖੜੋ। ਐਮਐਲਏ ਸਾਹਿਬ ਨੂੰ।
ਐਮਐਲਏ ਸਾਹਿਬ, ਕਿੰਨੀਆਂ ਗੱਡੀਆਂ ਦਿੱਤੀਆਂ ਨੇ, ਕਿਸ ਤਰ੍ਹਾਂ ਵਾਪਰ
ਬਿਲਕੁਲ, ਅੱਜ 37.5 ਲੱਖ ਦੀ ਲਾਗਤ ਦੇ ਨਾਲ ਜਿਹੜਾ ਟਾਟਾ ਏਸ ਕੂੜਾ ਕਲੈਕਟ ਕਰਨ ਵਾਲੀਆਂ ਜਿਹੜੀਆਂ ਵੈਨਸ ਨੇ ਜਿਹੜੀਆਂ ਉਹ ਲੋਕ ਅਰਪਿਤ ਕੀਤੀਆਂ ਨੇ, ਉਹਨਾਂ ਨੂੰ ਹਰੀ ਝੰਡੀ ਜਿਹੜੀ ਦਿੱਤੀ ਗਈ ਹੈ ਨਗਰ ਕੌਂਸਲ ਸੰਗਰੂਰ ਦੇ ਵਿੱਚ। ਔਰ 10 ਜਿਹੜੀਆਂ ਅਸੀਂ ਪਹਿਲਾਂ ਲਈਆਂ ਸੀਗੀਆਂ ਤੇ ਪੰਜ ਨੂੰ ਅੱਜ ਜਿਹੜੀ ਹਰੀ ਝੰਡੀ ਦਿੱਤੀ ਗਈ ਹੈ। ਅੱਜ ਕੁੱਲ ਮਿਲਾ ਕੇ 15 ਸਾਡੇ ਕੋਲ ਟਾਟਾ ਏਸ ਜਿਹੜੀਆਂ ਹੋ ਗਈਆਂ। ਇਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਕਿ ਬੜੀ ਜਲਦੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ 15 ਅਸੀਂ ਹੋਰ ਲੈ ਲਈਏ, ਤਾਂ ਜੋ ਇੱਕ ਵਾਰਡ ਦੇ ਵਿੱਚ ਅਸੀਂ ਇੱਕ ਜਿਹੜੀ ਟਾਟਾ ਏਸ ਵੈਨ ਜਿਹੜੀ ਕੂੜਾ ਕਲੈਕਟ ਕਰਨ ਵਾਲੀ ਅਸੀਂ ਦੇ ਦਈਏ, ਜਿਹਦੇ ਨਾਲ ਕਿ ਅੱਜ ਸ਼ਹਿਰ ਦੇ ਵਿੱਚ ਜਿਹੜੀ ਸਾਨੂੰ ਕੂੜੇ ਦੀ ਜਿਹੜੀ ਦਿੱਕਤ ਆ ਰਹੀ ਹੈ, ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਸੈਕੰਡਰੀ ਜਿਹੜੇ ਡੰਪ ਬਣੇ ਹੋਏ ਨੇ, ਤੇ ਉਹਨਾਂ ਨੂੰ ਬੜੀ ਜਲਦੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਨੂੰ ਖਤਮ ਕਰ ਦਈਏ। ਉਹ ਤਾਂ ਹੀ ਖਤਮ ਹੋਣਗੇ ਜਦੋਂ ਸਾਡੇ ਕੋਲ ਮਸ਼ੀਨਰੀ ਹੋਊਗੀ, ਮੈਨ ਪਾਵਰ ਹੋਊਗੀ। ਸੋ ਉਹਦੇ ਵੱਲ ਇੱਕ ਵੱਡਾ ਕਦਮ ਆ ਜਿਹੜਾ ਅੱਜ ਅਸੀਂ ਜਿਹੜਾ ਚੁੱਕਿਆ, ਔਰ ਮੈਨੂੰ ਉਮੀਦ ਆ ਕਿ ਇਹਦੇ ਨਾਲ ਅਸੀਂ ਸੰਗਰੂਰ ਦੇ ਘੱਟੋ ਘੱਟ ਅਸੀਂ ਅੱਧਾ ਏਰੀਆ ਜਿਹੜਾ ਸੀ, ਜਿਹੜਾ ਇਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਤੋਂ ਫ੍ਰੀ ਅਸੀਂ ਜਿਹੜਾ ਕਰ ਲਵਾਂਗੇ। ਸੋ ਉਹਦੀ ਜਿਹੜੀ ਵਿਉਂਤਬੰਦੀ ਹੈ, ਜਿਹੜੀ ਪਲਾਨਿੰਗ ਉਹ ਸਾਰੀ ਹੋ ਚੁੱਕੀ ਆ ਤੇ ਸ਼ਹਿਰ ਇੱਕ ਸਾਫ਼ ਸੁਥਰਾ ਸ਼ਹਿਰ ਜਿਹੜਾ ਬਣਾਉਣ ਦੇ ਲਈ ਜਿਹੜਾ ਉਹ ਕਦਮ ਆ ਜਿਹੜਾ ਚੁੱਕਿਆ ਗਿਆ।
ਐਮਐਲਏ ਸਾਹਿਬ, ਘਰਾਂ 'ਚ ਤਾਂ ਕੂੜਾ ਚੱਕਿਆ ਜਾਂਦਾ, ਪਰ ਜੇਕਰ ਗੱਲ ਕਰੀਏ ਸੜਕਾਂ ਦੇ ਉੱਤੇ, ਜਿਵੇਂ ਡੰਪ ਦੀ ਤੁਸੀਂ ਗੱਲ ਕਰਦੇ ਹੋ, ਉੱਥੋਂ ਨਹੀਂ ਕਈ ਵਾਰ ਉਹਦੀ ਲਿਫਟਿੰਗ ਕੀਤੀ ਜਾਂਦੀ ਹੈ, ਉਹ ਜਿਹਦੇ ਨਾਲ ਸ਼ਹਿਰ ਦੇ ਵਿੱਚ ਸਮੱਸਿਆਵਾਂ ਆਉਂਦੀਆਂ, ਪਸ਼ੂ ਉੱਤੇ ਆ ਜਾਂਦੇ ਨੇ, ਐਕਸੀਡੈਂਟ ਹੁੰਦੇ ਨੇ।
ਉਹਦਾ ਬਿਲਕੁਲ। ਉਹਦਾ ਕਾਰਨ ਇਹੀ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਨੇ, ਉਹ ਕੁਛ ਬੀਬੀਆਂ ਵੀ ਨੇ ਵਿੱਚ, ਲੇਡੀਜ਼ ਹੈਗੀਆਂ ਨੇ, ਤਾਂ ਉਹ ਜਦੋਂ ਵੀ ਕੋਈ ਆਪਣੀ ਗਲੀ ਮੁਹੱਲੇ ਦੇ ਵਿੱਚੋਂ ਕੂੜਾ ਕਲੈਕਟ ਕਰਕੇ ਲਿਆਉਂਦੀਆਂ ਨੇ, ਗਲੀ ਚੋਂ ਲੈ ਕੇ ਆਉਂਦੀਆਂ ਨੇ, ਤਾਂ ਉਹ ਕਾਫੀ ਹੈਵੀ ਹੋ ਜਾਂਦਾ, ਭਾਰਾ ਹੋ ਜਾਂਦਾ ਤੇ ਉਹਨਾਂ ਨੂੰ ਉਹਨੂੰ ਡੰਪ ਤੱਕ ਉਹ ਲੈ ਕੇ ਨਹੀਂ ਜਾ ਸਕਦੇ। ਜਿੱਥੇ ਟਰੋਲੀਆਂ ਹੁੰਦੀਆਂ ਨੇ, ਉਹ ਵੀ ਕਾਫੀ ਜਗ੍ਹਾ 'ਤੇ ਪੁਆਇੰਟ ਬਣੇ ਹੋਏ ਨੇ, ਜਿਹਦੇ ਕਰਕੇ ਉਹ ਆਪਣੀ ਜਿਹੜਾ ਕੰਫਰਟ ਦੇਖਦੇ ਹੋਏ ਉਹ ਗਲੀ ਦੇ ਬਾਹਰ ਲਿਆ ਕੇ ਜਿਹੜਾ ਉਹਨੂੰ ਕੂੜੇ ਨੂੰ ਸੁੱਟ ਲੈਂਦੇ ਨੇ। ਉੱਥੋਂ ਕਈ ਵਾਰ ਅਸੀਂ ਪਿੱਛੇ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਚੁਕਵਾ ਦਈਏ, ਅਸੀਂ ਚੁਕਵਾਏ ਵੀ, ਪਰ ਉੱਥੇ ਪਬਲਿਕ ਦੀ ਹੈਬਿਟ ਇੱਦਾਂ ਦੀ ਬਣ ਜਾਂਦੀ ਹੈ, ਕੋਈ ਆਇਆ ਐਕਟਿਵਾ 'ਤੇ ਲਿਆ ਕੇ ਉਹਨਾਂ ਨੇ ਕੂੜਾ ਜਿਹੜਾ ਉੱਥੇ ਸੁੱਟ ਦਿੰਦੇ ਨੇ। ਸੋ ਜਿਹਦੇ ਕਰਕੇ ਬਦਬੂ, ਗੰਦਗੀ ਤਾਂ ਹੁੰਦੀ ਹੀ ਹੁੰਦੀ ਹੈ, ਨਾਲ ਜਿਹੜੇ ਅਵਾਰਾ ਪਸ਼ੂ ਨੇ ਅੱਜ ਉਹਨਾਂ ਦਾ ਵੀ ਇੱਕ ਵੱਡਾ ਮਸਲਾ ਜਿਹੜਾ ਬਣ ਜਾਂਦਾ। ਸੋ ਇਹ ਟਾਟਾ ਏਸ ਆਉਣ ਦੇ ਨਾਲ ਅਸੀਂ ਜਿਹੜੀ ਮੈਨ ਪਾਵਰ ਵੀ ਜਿਹੜੀ ਅਸੀਂ 60 ਜਿਹੜੇ ਸਫਾਈ ਕਰਮਚਾਰੀ ਅਸੀਂ ਉਹ ਨਵੇਂ ਉਹਨਾਂ ਦੇ ਜੁਆਇਨਿੰਗ ਲੈਟਰ ਵੀ ਹੁਣ ਵੰਡਣੇ ਨੇ, ਉਹਨਾਂ ਦੀ ਟਰਾਇਲ ਹੋ ਚੁੱਕੀ ਹੈ। ਨਾਲ ਹੀ ਅਸੀਂ ਜਿਹੜੇ ਡਰਾਈਵਰ ਨੇ ਜਿਹੜੇ ਇਹਨਾਂ ਨੂੰ ਚਲਾਉਣ ਦੇ ਲਈ ਉਹ ਵੀ ਅਸੀਂ ਨਵੇਂ ਜਿਹੜੇ ਭਰਤੀ ਕਰ ਰਹੇ ਹਾਂ, ਤੇ ਤਾਂ ਜੋ ਜਿਹੜਾ ਇੱਕ ਪ੍ਰੋਪਰ ਮਸ਼ੀਨਰੀ ਦੇ ਨਾਲ, ਪ੍ਰੋਪਰ ਮੈਨ ਪਾਵਰ ਦੇ ਨਾਲ ਜਿਹੜਾ ਕੂੜਾ ਡਾਇਰੈਕਟ ਘਰਾਂ ਦੇ ਵਿੱਚੋਂ ਕਲੈਕਟ ਹੋਵੇ ਤੇ ਸੈਕੰਡਰੀ ਡੰਪ ਨੇ ਜਿਹੜੇ ਉਹ ਟੋਟਲੀ ਖਤਮ ਹੋ ਸਕਣ। ਔਰ ਮੈਂ ਸੰਗਰੂਰ ਦੇ ਲੋਕਾਂ ਨਾਲ ਜਿੰਨਾ ਉਹਨਾਂ ਨੇ ਸਾਨੂੰ ਪਿਆਰ ਦਿੱਤਾ, ਅੱਜ ਵੀ ਚਾਹੇ ਲੋਕ ਸਭਾ ਚੋਣ ਦੇ ਵਿੱਚ ਬਹੁਤ ਸਾਰਾ ਪਿਆਰ ਸੰਗਰੂਰ ਦੇ ਲੋਕਾਂ ਨੇ ਦਿੱਤਾ ਔਰ ਸਾਡਾ ਜਿਹੜਾ ਲੋਕਾਂ ਨਾਲ ਵਾਅਦਾ ਤੇ ਜਿਹੜਾ ਉਹਨਾਂ ਨੇ ਵਿਸ਼ਵਾਸ ਜਤਾਇਆ, ਅਸੀਂ ਬੜੀ ਜਲਦੀ ਸੰਗਰੂਰ ਨੂੰ ਜਿਹੜਾ ਕੂੜੇ ਤੋਂ ਜਿਹੜਾ ਸੈਕੰਡਰੀ ਡੰਪ ਨੇ ਉਹਨਾਂ ਤੋਂ ਫ੍ਰੀ ਜਿਹੜਾ ਅਸੀਂ ਕਰਕੇ ਦੇਵਾਂਗੇ।
ਐਮਐਲਏ ਸਾਹਿਬ, ਇੱਕ ਸਮੱਸਿਆ ਆ ਰਹੀ ਹੈ ਲੋਕਾਂ ਨੂੰ ਪੀਣ ਦੇ ਪਾਣੀ ਦੀ।
ਹਾਂ।
ਜੀਤ ਨਗਰ ਵਾਲੇ ਪਾਸੇ ਬੜੇ ਲੋਕ ਪਰੇਸ਼ਾਨ।
ਬਿਲਕੁਲ, ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਇਸ ਵਾਰ ਜਿਹੜੀ ਹੀਟ ਵੇਵ ਆ ਜਿਹੜੀ ਚੱਲੀ ਹੈ ਔਰ ਗਰਮੀ ਦੇ ਕਾਰਨ ਗਰਮੀ ਲੰਮੀ ਵੀ ਕਾਫੀ ਪੈ ਗਈ ਹੈ, ਉਹਦੇ ਵਿੱਚ ਜਿਹੜੀ ਪਾਣੀ ਦੀ ਕਿੱਲਤ ਤੇ ਪਾਣੀ ਦੀ ਲੋੜ ਜਿਹੜੀ ਉਹ ਕਾਫੀ ਹੱਦ ਤੱਕ ਜਿਹੜੀ ਕਈ ਗੁਣਾ ਵੱਧ ਗਈ ਹੈ, ਜਿਹਦੇ ਕਰਕੇ ਇਹ ਜਿਹੜੀ ਦਿੱਕਤ ਆਈ ਹੈ। ਔਰ ਦੂਸਰਾ ਇਹਦੇ ਹੱਲ ਦੇ ਵੱਲ ਜੇ ਮੈਂ ਗੱਲ ਕਰਾਂ ਤਾਂ ਅਸੀਂ ਜਿਹੜੀਆਂ ਸੱਤ ਜਿਹੜੀਆਂ ਮੋਟਰਾਂ ਨੇ ਸਾਡੀਆਂ ਉਹ 15-15 ਸਾਲ ਪੁਰਾਣੀਆਂ ਨੇ, ਜਿਨ੍ਹਾਂ ਨੂੰ ਕਿ ਸੜ ਜਾਂਦੀ ਹੈ, ਫਿਰ ਬੰਨ੍ਹ ਕੇ ਵਿੱਚ ਸੁੱਟਿਆ ਜਾਂਦਾ, ਉਹਨਾਂ ਦੀ ਕਪੈਸਿਟੀ ਹੈ ਜਿਹੜੀ ਬਹੁਤ ਘੱਟ ਹੈ। ਤੇ ਇੱਕ ਤਾਂ ਅਸੀਂ ਉਹ ਸੱਤ ਜਿਹੜੀਆਂ ਮੋਟਰਾਂ ਨੇ ਉਹਨਾਂ ਨੂੰ ਰਿਪਲੇਸ ਕਰ ਰਹੇ ਹਾਂ। ਪੰਜ ਨੇ ਜਿਹੜੇ ਮੇਰੇ ਵਾਟਰ ਵਰਕਸ ਦੇ ਜਿਹੜੇ ਪ੍ਰੋਜੈਕਟ ਨੇ, ਉਹਨਾਂ 'ਚੋਂ ਦੋ ਦਾ ਟੈਂਡਰ ਹੋ ਕੇ ਵਰਕਿੰਗ ਆਰਡਰ ਹੋ ਚੁੱਕੇ ਨੇ, ਦੋ ਅਸੀਂ ਉਹ ਸ਼ੁਰੂ ਕਰਾ ਰਹੇ ਹਾਂ, ਦੋ ਦੇ ਟੈਂਡਰ ਲੱਗ ਚੁੱਕੇ ਨੇ। ਸੋ ਇੱਕ ਦੀ ਅਜੇ ਸਾਨੂੰ ਜਿਹੜੀ ਲੈਂਡ ਕਲੀਅਰ ਕਰ ਰਹੇ ਹਾਂ ਅਸੀਂ। ਪੰਜ ਜਿਹੜੇ ਨਵੇਂ ਵਾਟਰ ਵਰਕਸ ਦੇ ਪ੍ਰੋਜੈਕਟ ਨੇ ਜਿਹੜੇ ਸੰਗਰੂਰ ਦੇ ਵਿੱਚ ਇਸ ਵਾਰ ਜਿਹੜੇ ਲੱਗ ਰਹੇ ਨੇ, ਤੇ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਸ਼ਹਿਰ ਦੇ ਵਿੱਚ ਨਹੀਂ ਆਊਗੀ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਮੋਟਰਾਂ ਪੁਰਾਣੀਆਂ ਨੇ, ਅਕਸਰ ਹੀ ਜਦੋਂ ਪਾਣੀ ਨਹੀਂ ਆਉਂਦਾ ਉਹਨਾਂ ਨਾਲ ਗੱਲ ਕੀਤੀ ਜਾਂਦੀ ਪੰਪ ਆਪਰੇਟਰਾਂ ਨਾਲ ਤੇ ਉਹ ਕਹਿੰਦੇ ਮੋਟਰ ਮੱਚੀ ਹੋਈ ਹੈ। ਤੇ ਉਹ ਮੱਚਣ ਤੋਂ ਬਾਅਦ ਬਹੁਤ ਲੰਬਾ ਸਮਾਂ ਜਿਹੜਾ ਹੋ ਜਾਂਦਾ ਵੀ ਮੋਟਰ ਵਾਪਸ ਨਹੀਂ ਆਉਂਦੀ।
ਹਾਂ, ਬਿਲਕੁਲ।
ਕੀ ਕੋਈ ਇੱਦਾਂ ਪ੍ਰੋਵੀਜ਼ਨ ਨਹੀਂ ਹੋ ਸਕਦੀ ਕਿ ਐਕਸਟਰਾ ਮੋਟਰਾਂ ਲਿਆ ਕੇ ਰੱਖੀਆਂ ਜਾਣ ਤਾਂ ਕਿ ਜੇਕਰ ਕੋਈ ਸੜਦੀ ਹੈ ਤਾਂ ਕੋਈ ਪਾਈ ਜਾਵੇ?
ਦੇਖੋ, ਐਕਸਟਰਾ ਵੀ ਜਿਹੜੀਆਂ ਸੀਗੀਆਂ, ਮੈਂ ਜਦੋਂ ਚੈੱਕ ਕਰਾਇਆ ਤਾਂ ਐਕਸਟਰਾ ਵੀ ਸੀਗੀਆਂ, ਉਹ ਜਿਹੜੀਆਂ ਪੁਰਾਣੀਆਂ ਹੀ ਮੋਟਰਾਂ ਸੀ ਜਿਨ੍ਹਾਂ ਤੋਂ ਕੰਮ ਲਿਆ ਜਾਂਦਾ ਸੀਗਾ। ਤੇ ਅਸੀਂ ਹੁਣ ਇਮੀਡੀਏਟਲੀ ਜਿਹੜਾ, ਕਿਉਂਕਿ ਚੋਣ ਜਾਬਤੇ ਤੋਂ ਬਾਅਦ, ਪਹਿਲਾਂ ਤਾਂ ਚੋਣ ਜਾਬਤੇ ਕਰਕੇ ਅਸੀਂ ਕੋਈ ਐਕਸ਼ਨ ਨਹੀਂ ਲੈ ਸਕੇ ਸੀਗੇ, ਸੋ ਚੋਣ ਜਾਬਤੇ ਤੋਂ ਬਾਅਦ ਅਸੀਂ ਨਵੀਆਂ ਮੋਟਰਾਂ ਜਿਹੜੀਆਂ ਪਰਚੇਜ਼ ਕੀਤੀਆਂ ਨੇ। ਹੁਣ ਜਿਹੜੀਆਂ ਸਪੇਅਰ ਦੇ ਵਿੱਚ ਨੇ ਉਹ ਵੀ ਸਾਡੀਆਂ ਨਵੀਆਂ ਮੋਟਰਾਂ ਹੋਣਗੀਆਂ ਤੇ ਜਿਹੜੀਆਂ ਪਾ ਰਹੇ ਹਾਂ ਅਸੀਂ ਉਹਨਾਂ ਨੂੰ, ਉਹ ਵੀ ਜਿਹੜੀਆਂ ਸਾਡੀਆਂ ਨਵੀਆਂ ਮੋਟਰਾਂ ਜਿਹੜੀਆਂ ਚੱਲਣਗੀਆਂ।